ਪਰ ਅਸੀਂ ਹੱਕ ਆਪਦੇ ਬਦਲੇ ਆਏ ਆ ਘਰਾਂ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ, ਵੀ ਸਾਡੇ ਵੱਲ ਨਾ ਤੁਸੀਂ ਵੇਖਿਓ, ਅਸੀਂ ਜਾ ਕੇ ਸ਼ਹੀਦ ਹੋਣਾ ਵਾ। ਅਸੀਂ ਇਹਨਾਂ ਤੋਂ ਹੱਕ ਲੈ ਕੇ ਆਉਣਾ ਵਾ। ਜਾਂ ਬੱਚਿਆਂ ਆਪਦੇ ਨੂੰ ਹੱਕ ਦਵਾਵਾਂਗੇ ਜਾਂ ਸਾਡੇ ਹੱਥੇ ਸ਼ਹੀਦੀ ਹੋ ਜਾਊਗਾ, ਅਸੀਂ ਪਿਛਾਂਹ ਨਹੀਂ ਹਟਣ ਵਾਲੇ। ਬੱਚਿਆਂ ਦੀ ਕਦਰ ਨਹੀਂ, ਸਾਡੇ ਬੱਚੇ ਮਰਨ ਦੇ ਆਏ, ਉਹ ਵੀ ਸਾਡੇ ਬੱਚੇ ਆ, ਇਧਰ ਵੀ ਸਾਡੇ ਬੱਚੇ ਆ ਬਈ ਜੀ ਡਹਿ ਕੇ ਮਰਨ ਦੇ ਆ। ਇਹਨੇ ਤਾਂ ਪਾਕਿਸਤਾਨ ਨੂੰ ਵੀ ਵੱਧ ਬਣਾਤਾ। ਇਹ ਕੁੜੀਆਂ ਨੂੰ ਛਡਾਉਂਦੇ ਰਹੇ ਅਬਦਾਲੀ ਤੋਂ, ਅਬਦਾਲੀ ਇਹਨਾਂ ਦੇ ਨਾਲ ਹੀ ਕੁੜੀਆਂ ਲੈ ਜਾਂਦਾ, ਨਾਲ ਹੀ ਰਿਜ਼ਕ ਲੈ ਜਾਂਦਾ ਸੀਗਾ। ਤੇ ਸਿੰਘ ਸਾਡੇ ਜਿਹੜੇ ਕਚਹਿਰੀਆਂ ਵਾਲੇ ਸੀ, ਉਹ ਜਾ ਕੇ ਛਡਾ ਕੇ ਤੇ ਘਰੋਂ ਘਰੀ ਪਹੁੰਚਾਉਂਦੇ ਸੀ ਧੀਆਂ ਸਮਝ ਕੇ। ਇਹ ਜਿਹੜੀ ਕੁੱਲ ਤੋਂ ਨਿਕੰਮੀ ਆਈ ਆ, ਇਹਦਾ ਬੇੜਾ ਹੀ ਗਰਕ ਹੋ ਜਾਣਾ, ਕਿਉਂਕਿ ਇਹਨੇ ਧਰੋਹ ਹੀ ਕੀਤਾ ਸਾਡੇ ਨਾਲ, ਜਿੰਨਾ ਵੀ ਕੀਤਾ ਧਰੋਹ ਕੀਤਾ। ਪਰ ਅਸੀਂ ਵੀ ਸਹੁੰਆਂ ਖਾ ਕੇ ਆਏ ਆ, ਅਸੀਂ ਵਾਪਸ ਜਿੰਦੇ ਨਹੀਂ ਮੁੜਾਂਗੇ, ਆਪਦੇ ਹੱਕ ਲੈ ਕੇ ਮੁੜਾਂਗੇ ਜੇ ਮੁੜਾਂਗੇ।
ਜਦੋਂ ਤੇਰਾਂ
ਕਿ ਤੁਸੀਂ ਕਦੋਂ ਸਾਨੂੰ ਲੀਡਰ ਆਵਾਜ਼ ਦੇਣ ਤਾਂ ਅਸੀਂ ਦਿੱਲੀ ਜਾਈਏ, ਕਿ ਇਹਨਾਂ ਨੂੰ ਲਿਬੜ ਕੇ ਅਸੀਂ ਦਿੱਲੀ ਚੱਲ ਜਾਂਗੇ। ਕੌਣ ਹੈ ਸਾਨੂੰ ਡੱਕਣ ਵਾਲੇ? ਅਸੀਂ ਫਰਿਸ਼ਤੇ ਆ, ਅਸੀਂ ਹੱਕ ਦਿੰਦੇ ਸਾਡਾ ਇਹ। ਅਸੀਂ ਭਾਵੇਂ ਸਾਡੀਆਂ ਜਾਨਾਂ ਚੱਲ ਜਾਣ, ਭਾਵੇਂ ਸਿਰ ਲੈ ਜਾਣ, ਇਹਨਾਂ ਦੀਆਂ ਧੀਆਂ ਦੀਆਂ ਰਾਖੀਆਂ ਅਸੀਂ ਕਰਦੇ ਰਹੇ ਆ। ਉਹਨਾਂ ਇਹਨਾਂ ਦੀਆਂ ਧੀਆਂ ਰੋਂਦੀਆਂ ਸੀ, ਉੱਠੋ ਆ ਕਛਹਿਰਿਆਂ ਵਾਲਿਓ, ਲੈ ਕੇ ਜਾਂਦੀ ਮੁਗਲ ਲੁੱਟ ਕੇ, ਤੇ ਧੀਆਂ ਜਾ ਕੇ ਸਾਡੇ ਕਛਹਿਰਿਆਂ ਵਾਲੇ ਛਡਾਉਂਦੇ ਰਹੇ ਇਹਨਾਂ ਦੀਆਂ। ਸਾਡੇ ਗੁਰੂ ਤੇਗ ਬਹਾਦਰ ਨੇ ਇਹਨਾਂ ਬਦਲੇ ਆਪਦਾ ਸੀਸ ਦ- ਦਿੱਲੀ 'ਚ ਕੁਰਬਾਨ ਕੀਤਾ ਵਾ। ਇਹਨਾਂ ਸਾਡਾ ਕੀ ਮੁੱਲ ਪਾਇਆ ਸਿੱਖਾਂ ਦਾ? ਸਿੱਖਾਂ ਨੂੰ ਇਹਨਾਂ ਰਗੜ ਕੇ ਰੱਖਤਾ ਵਾ। ਮੇਰੀ ਉਮਰ ਆ, ਉੱਥੇ ਜਾਂਦੇ ਨੂੰ ਭਾਵੇਂ ਅਟੈਕ ਹੋ ਜੇ, ਪਰ ਅਸੀਂ ਹੱਕ ਆਪਦੇ ਬਦਲੇ ਆਏ ਆ ਘਰਾਂ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ, ਵੀ ਸਾਡੇ ਵੱਲ ਨਾ ਤੁਸੀਂ ਵੇਖਿਓ, ਅਸੀਂ ਜਾ ਕੇ ਸ਼ਹੀਦ ਹੋਣਾ ਵਾ। ਅਸੀਂ ਇਹਨਾਂ ਤੋਂ ਹੱਕ ਲੈ ਕੇ ਆਉਣਾ ਵਾ। ਜਾਂ ਬੱਚਿਆਂ ਆਪਦੇ ਨੂੰ ਹੱਕ ਦਵਾਵਾਂਗੇ ਜਾਂ ਸਾਡੇ ਹੱਥੇ ਸ਼ਹੀਦੀ ਹੋ ਜਾਊਗਾ, ਅਸੀਂ ਪਿਛਾਂਹ ਨਹੀਂ ਹਟਣ ਵਾਲੇ। ਸਾਡੇ ਹੱਕ ਸਾਡੀ ਐਮਐਸਪੀ ਦੇਵੇ ਸਾਨੂੰ।